ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਅਕਸਰ ਹੀ ਜਿਹੜਾ ਅੱਜ ਕੱਲ੍ਹ kisan andolan ਨੂੰ ਲੈ ਕੇ ਜਦੋਂ ਵੀ ਕੋਈ ਪੋਸਟ ਪੈਂਦੀ ਹੈਗੀ ਤਾਂ ਦੋ ਚਿਹਰੇ ਸਾਹਮਣੇ ਆਉਂਦੇ ਨੇ। ਇੱਕ ਤਾਂ ਕਿਸਾਨਾਂ ਦੇ ਹਮਾਇਤੀ ਚਿਹਰੇ ਸਾਹਮਣੇ ਆਉਂਦੇ ਨੇ, ਇੱਕ ਦੂਜਾ ਚਿਹਰਾ ਸਾਹਮਣੇ ਆਉਂਦਾ ਹੈਗਾ ਕਿਸਾਨਾਂ ਦੇ ਨਾਲ ਮਜ਼ਾਕ ਕਰਨ ਵਾਲਾ। ਅਕਸਰ ਜੋ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹਾਂ ਕਿ ਮਜ਼ਾਕ ਕਰਨ ਵਾਲਾ ਜਿਹੜਾ ਲੋਕਾਂ ਦਾ ਚਿਹਰਾ ਹੈਗਾ, ਉਹ ਬੜਾ ਕੁਝ ਜਿਹੜਾ ਕਿਸਾਨਾਂ ਦੇ ਬਾਰੇ ਬੋਲਦੇ ਨੇ। ਖਾਸ ਕਰਕੇ ਜਦੋਂ ਹੁਣ 17ਵੇਂ ਦਿਨ ਦੇ ਵਿੱਚ Jagjit Singh Dallewal ਦੀ ਜਿਹੜੀ ਭੁੱਖ ਹੜਤਾਲ ਹੈ ਉਹ ਸ਼ਾਮਲ ਹੋ ਚੁੱਕੀ ਹੈ, ਤਾਂ ਇਸ ਨੂੰ ਲੈ ਕੇ ਬੜਾ ਕੁਝ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬੋਲਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕ ਬੋਲਦੇ ਨੇ ਕਿ ਇਹ ਦਿੱਲੀ ਤੋਂ ਕਿਉਂ ਆਏ। ਬਹੁਤ ਸਾਰੇ ਲੋਕ ਜਿਹੜੇ ਬੋਲਦੇ ਨੇ ਕਿ ਇਹਨਾਂ ਨੇ ਇੱਕ ਮਹੀਨਾ ਹੋਰ ਦਿੱਲੀ ਦੇ ਵਿੱਚ ਲਾਉਣਾ ਸੀਗਾ, ਜਾਂ ਬਹੁਤ ਸਾਰੇ ਲੋਕ ਬੋਲਦੇ ਨੇ ਕਿ Jagjit Singh Dallewal ਨੂੰ ਕੁਝ ਨਹੀਂ ਹੋਣ ਵਾਲਾ ਹੈਗਾ, ਇਹਨਾਂ ਦੇ ਵੱਲੋਂ ਇੱਕ ਜਿਹੜਾ ਡਰਾਮਾ ਕੀਤਾ ਜਾ ਰਿਹਾ ਹੈ, ਪੰਜਾਬ ਸਰਕਾਰ ਨੇ ਇਹਨਾਂ ਨੂੰ ਕੋਈ ਅਹੁਦੇਦਾਰੀ ਦੇ ਦੇਣੀ ਸੀ ਜਾਂ ਫਿਰ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਆਪ ਖੜ੍ਹਾ ਨਹੀਂ ਹੋਣਾ ਸੀ, ਇਹ ਸਰਕਾਰ ਦੇ ਬੰਦੇ ਨੇ, ਬੜਾ ਕੁਝ ਜਿਹੜਾ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਪਰ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੇ ਲੋਕਾਂ ਨੂੰ ਜਿਹੜਾ ਮਜ਼ਾਕ ਲੱਗਦਾ ਹੈਗਾ ਕਿ ਇਸ ਤਰ੍ਹਾਂ 17ਵੇਂ ਦਿਨ ਦੇ ਵਿੱਚ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਸ਼ਾਮਿਲ ਹੋ ਚੁੱਕੀ ਹੈਗੀ, ਕੈਂਸਰ ਦੇ ਉੱਪਰੋਂ ਉਹ ਮਰੀਜ਼ ਨੇ, ਪਰ ਫਿਰ ਵੀ ਲੋਕਾਂ ਦੇ ਵੱਲੋਂ ਜਿਹੜਾ ਮਜ਼ਾਕ ਕੀਤਾ ਜਾ ਰਿਹਾ ਹੈਗਾ, ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਇਹ ਜਿਹੜਾ ਮਰਨ ਵਰਤ ਦੀ ਲੜੀ ਹੈ ਇਹ ਨਹੀਂ ਟੁੱਟਣ ਵਾਲੀ। ਭੁੱਖ ਹੜਤਾਲ ਦੇ ਉੱਪਰ ਜਿਹੜਾ ਇੱਕ ਤੋਂ ਬਾਅਦ ਇੱਕ ਕਿਸਾਨ ਬੈਠਦੇ ਰਹਿਣਗੇ। ਜੇਕਰ ਕੱਲ੍ਹ ਨੂੰ Jagjit Singh Dallewal ਨੂੰ ਕੁਛ ਹੋ ਜਾਂਦਾ ਹੈਗਾ ਤਾਂ ਉਹਨਾਂ ਤੋਂ ਬਾਅਦ ਇੱਕ ਹੋਰ ਆਗੂ ਜਿਹੜੇ ਉਹ ਤਿਆਰ ਨੇ, ਜਿਹੜੇ ਕਿ ਉਹਨਾਂ ਦੀ ਜਗ੍ਹਾ ਦੇ ਉੱਪਰ ਮਰਨ ਵਰਤ ਦੇ ਉੱਪਰ ਬੈਠਣਗੇ। ਅਤੇ ਓਨਾ ਚਿਰ ਐਲਾਨ ਨਾਲ ਇਹ ਵੀ ਕੀਤਾ ਗਿਆ ਹੈਗਾ ਕਿ ਓਨਾ ਚਿਰ Jagjit Singh Dallewal ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਊਗਾ ਜਦੋਂ ਤੱਕ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਨਹੀਂ ਮੰਨ ਲੈਂਦੀ। ਸੋ ਇਸ ਤਰੀਕੇ ਨਾਲ ਜਿਹੜੀ ਇਹ ਲੜੀ ਹੈ ਇਹ ਅੱਗੇ ਵੱਲ ਨੂੰ ਜਿਹੜੀ ਉਹ ਵੱਧਦੀ ਰਹੂਗੀ ਅਤੇ ਜਿਹੜਾ ਅਗਲਾ ਆਗੂ ਜਿਹੜਾ ਉਹਨਾਂ ਦੀ ਜਗ੍ਹਾ ਦੇ ਉੱਪਰ ਆ ਕੇ ਬੈਠੂਗਾ। ਜੇਕਰ ਫੇਰ ਵੀ ਤੁਹਾਨੂੰ ਇਹ ਮਜ਼ਾਕ ਲੱਗਦਾ ਤਾਂ ਤੁਹਾਡੇ ਹਿਸਾਬ ਦੇ ਨਾਲ ਇਹ ਕੋਈ ਮਜ਼ਾਕ ਹੋ ਸਕਦਾ ਹੈਗਾ, ਤੁਸੀਂ ਇਸ ਨੂੰ ਮਜ਼ਾਕ ਦੇ ਵਿੱਚ ਲੈ ਸਕਦੇ ਹੋਗੇ, ਕਿਉਂਕਿ ਕਿਸਾਨਾਂ ਦੇ ਲਈ ਜਿਹੜਾ ਕਿਸਾਨੀ ਦੇ ਲਈ ਆਪਣੀ ਜੀਵਨ ਨੂੰ ਦਾਅ ਦੇ ਉੱਤੇ ਲਾਉਣਾ ਕੋਈ ਛੋਟੀ ਗੱਲ ਨਹੀਂ ਹੈ ਅਤੇ ਕਿਸੇ ਇਹ ਅਜਿਹੀ ਗੱਲ ਨੂੰ ਜਿਹੜਾ ਮਜ਼ਾਕੀਆ ਲਹਿਜੇ ਦੇ ਵਿੱਚ ਸਮਝਣਾ ਤਾਂ ਇਹ ਇੱਕ ਮੂਰਖਤਾ ਹੀ ਹੋ ਸਕਦੀ ਹੈ। ਸੋ ਜੇਕਰ ਤੁਸੀਂ ਸਾਥ ਨਹੀਂ ਦੇ ਸਕਦੇ ਤਾਂ ਤੁਹਾਨੂੰ ਜਿਹੜਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਸੋ ਇਸ ਗੱਲ ਨੂੰ ਜਿਹੜਾ ਮਜ਼ਾਕ ਵਾਲੇ ਪਾਸੇ ਵੱਲ ਨੂੰ ਨਹੀਂ ਲੈ ਕੇ ਜਾਣਾ ਚਾਹੀਦਾ। ਸੋ ਉਮੀਦ ਕਰਦੇ ਆਂਗੇ ਕਿ ਤੁਸੀਂ ਜਿਹੜਾ ਕਿਸਾਨਾਂ ਦੇ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰੋਗੇ, ਕਿਸਾਨਾਂ ਦੇ ਸੰਬੰਧਿਤ ਜਿਹੜੀਆਂ ਪੋਸਟਾਂ ਉਹ ਪਾਓਗੇ, ਤਾਂ ਜੋ ਸਰਕਾਰ ਦੀ ਕੋਈ ਅੱਖ ਹੈ ਜਿਹੜੀ ਮਾੜੀ ਮੋਟੀ ਉਹ ਖੁੱਲ੍ਹੇ ਅਤੇ ਕਿਸਾਨਾਂ ਵੱਲ ਵੀ ਦੇਖੇ ਕਿ ਆਖਿਰਕਾਰ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਪਰ ਪਿਛਲੇ 10 ਮਹੀਨਿਆਂ ਤੋਂ ਰੁਲ ਰਿਹਾ ਹੈ ਅਤੇ ਜਿਹੜੇ ਕਿਸਾਨ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ। ਸੋ ਇਸ ਤਰੀਕੇ ਨਾਲ ਜਿਹੜਾ ਸਰਕਾਰ ਨੂੰ ਜਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਜੇਕਰ ਤੁਸੀਂ ਮਜ਼ਾਕ ਸਮਝਦੇ ਹੋ ਤਾਂ ਇਸ ਵੀਡੀਓ ਨੂੰ ਜਿਹੜਾ ਤੁਸੀਂ ਸਕਿਪ ਕਰ ਸਕਦੇ ਹੋਗੇ, ਛੱਡ ਕੇ ਜਾ ਸਕਦੇ ਹੋ, ਤੁਹਾਨੂੰ ਸ਼ੇਅਰ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਜੇਕਰ ਤੁਸੀਂ ਕਿਸਾਨੀ ਦੇ ਪ੍ਰਤੀ ਜਿਹੜੀ ਆਪਣੀ ਸਮਝਦਾਰੀ ਸਮਝਦੇ ਹੋ, ਕਿਸਾਨੀ ਦੇ ਪ੍ਰਤੀ ਆਪਣੇ ਆਪ ਨੂੰ ਇੱਕ ਸਮਝਦਾਰ ਵਿਅਕਤੀ ਮੰਨਦੇ ਹੋ, ਤਾਂ ਇਸ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ।